ਉਹ ਦਿਨ ਯਾਦ ਕਰਕੇ ਅੱਜ ਉਹ ਮੰਜ਼ਰ ਜੇ ਮੈਂ 40 ਸਾਲ ਬਾਅਦ ਵੀ ਯਾਦ ਕਰਦਾ ਤੇ ਇੰਜ ਲੱਗਦਾ ਹੈ ਕਿ ਉਹ ਅੱਜ ਹੀ ਵਾਪਰ ਰਿਹਾ। ਤੇ ਉਸ ਵਰਤਾਰੇ ਨੂੰ ਮੈਂ ਸਮਝਦਾ ਕਿ ਅੱਖਰਾਂ ਨਾਲ ਬਿਆਨ ਨਹੀਂ ਕੀਤਾ ਜਾ ਸਕਦਾ। ਬਿਲਕੁਲ ਜੀ, ਮੈਂ ਖੁਸ਼ਕਿਸਮਤ ਸਮਝਦਾ ਕਿ ਸਾਨੂੰ ਪਹਿਲੇ ਦੋ ਘੱਲੂਘਾਰੇ ਨਹੀਂ ਅਸੀਂ ਵੇਖ ਕੇ ਸੁਣੇ ਸੀ, ਇਤਿਹਾਸ ਪੜ੍ਹਿਆ ਸੀ ਉਹਨਾਂ ਦਾ, ਜੋ ਜ਼ੁਲਮ ਉਸ ਵੇਲੇ ਦੀਆਂ ਸਰਕਾਰਾਂ ਨੇ ਕੀਤਾ ਸੀ, ਤੇ ਮੈਂ ਸਮਝਦਾ ਤੀਜੇ ਘੱਲੂਘਾਰੇ 'ਚ ਵੀ ਉਹ ਜ਼ੁਲਮ ਉਹਦੇ ਨਾਲੋਂ ਵੱਧ ਕੀਤਾ ਗਿਆ। ਤੇ ਛੋਟੀ ਉਮਰ ਵਿੱਚ ਇੱਕ ਫਰੰਟ ਵਾਲੇ ਮੋਰਚੇ ਦੀ ਅਗਵਾਈ ਕਰਨ ਦਾ ਵੀ ਮੌਕਾ ਮਿਲਿਆ। ਉਹਨਾਂ ਨੇ ਜੋ ਕਰ ਸਕਦੇ ਸੀ ਟੈਂਕਾਂ ਤੋਪਾਂ ਦੇ ਨਾਲ, ਉਹਨਾਂ ਨੇ ਆਲੇ ਦੁਆਲੇ ਦੀਆਂ ਬਿਲਡਿੰਗਾਂ ਵੀ ਢਾਈਆਂ। ਉਹਨਾਂ ਨੇ ਸਿੱਖ ਰੈਫਰੈਂਸ ਲਾਇਬ੍ਰੇਰੀ, ਜਿਹੜਾ ਸਾਡਾ ਵੱਡਾ ਸਰੋਤ ਹੈ, ਸਭ ਤੋਂ ਵੱਡਾ ਸਿੱਖ ਇਤਿਹਾਸ ਦਾ ਸਰੋਤ ਸੀਗਾ, ਜਿੱਥੋਂ ਆਉਣ ਵਾਲੀਆਂ ਪੀੜ੍ਹੀਆਂ ਲੈ ਸਕਦੀਆਂ ਨੇ, ਸੇਧ ਲੈ ਸਕਦੀਆਂ ਨੇ, ਉਹ ਉਹਨਾਂ ਨੇ। ਆਓ ਉਹਨਾਂ ਸ਼ਹੀਦਾਂ ਨੂੰ ਨਤਮਸਤਕ ਹੋਵੋ, ਆਪਣੇ ਇਤਿਹਾਸ ਨੂੰ ਯਾਦ ਰੱਖੋ ਤੇ ਇਤਿਹਾਸ ਨੂੰ ਯਾਦ ਰੱਖ ਕੇ ਗਾਂਹ ਸੇਧ ਲੈ ਕੇ ਤੁਰੋ ਤੇ ਚੰਗੇ ਗੁਰੂ ਸਾਹਿਬ ਦੇ ਸਿਧਾਂਤ ਦੇ ਮੁਤਾਬਕ ਅਸਾਂ ਸਿੱਖੀ ਨੂੰ ਪ੍ਰਫੁੱਲਤ ਕਰਨ ਵਾਸਤੇ ਕੋਈ ਵੀ ਉਪਰਾਲਾ ਕਰਨਾ ਪਵੇ ਉਹਨੂੰ ਕਰੀਏ।
ਜੂਨ 84 ਆਪਰੇਸ਼ਨ ਬਲੂ ਸਟਾਰ ਨੂੰ ਲੈ ਕੇ ਜਿੱਥੇ ਕਿ ਹਰ ਸਿੱਖ ਪਰਿਵਾਰ ਦੇ ਮਨਾਂ ਦੇ ਵਿੱਚ ਉਸ ਵੇਲੇ ਦਾ ਦੁੱਖ ਜਿਹੜਾ ਪਾਇਆ ਜਾਂਦਾ, ਕਿਉਂਕਿ ਗੁਰੂ ਨਗਰੀ ਦੇ ਵਿੱਚ ਖਾਸ ਤੌਰ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਉਸ ਵੇਲੇ ਦੀਆਂ ਜਿਹੜੀਆਂ ਸਰਕਾਰਾਂ ਵੱਲੋਂ ਜਦੋਂ ਅਟੈਕ ਕੀਤਾ ਗਿਆ ਸੀਗਾ ਤਾਂ ਕਾਫੀ ਜ਼ਿਆਦਾ ਅਸੀਂ ਆਪਣਾ ਇਤਿਹਾਸ ਗਵਾ ਬੈਠੇ ਸੀਗੇ ਗੁਰੂ ਸਾਹਿਬ ਜੀ ਦੀ ਬੇਅਦਬੀ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਜਦੋਂ ਗੋਲੀਆਂ ਚੱਲੀਆਂ ਸੀਗੀਆਂ, ਸਰੂਪ ਤੇ ਵੀ ਜੋ ਗੋਲੀ ਲੱਗੀ ਸੀਗੀ, ਤਾਂ ਉਸ ਤੋਂ ਬਾਅਦ ਉਸ ਵੇਲੇ ਦੇ ਕੀ ਹਾਲਾਤ ਬਣੇ ਸੀਗੇ, ਸਾਡੇ ਨਾਲ ਜਸਵੀਰ ਸਿੰਘ ਘੁੰਮਣ ਜੀ ਮੌਜੂਦ ਹੈਗੇ ਨੇ, ਆਪਾਂ ਉਹਨਾਂ ਤੋਂ ਜਾਣਦੇ ਹਾਂ, ਕਿਉਂਕਿ ਉਸ ਵੇਲੇ ਦਾ ਦਰਦ, ਜੋ ਹਾਲਾਤ ਸੀਗੇ ਉਹਨਾਂ ਨੇ ਖੁਦ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਵੇਖੇ ਸੀਗੇ, ਉਹ ਹਾਲਾਤ ਉਸ ਸਰਕਾਰ ਦੇ ਨਾਲ ਨਜਿੱਠੇ ਨੇ, ਤਾਂ ਸਾਡੇ ਨਾਲ ਮੌਜੂਦ ਨੇ। ਤਾਂ ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ ਜੀ।
ਜੀ। ਸਭ ਤੋਂ ਪਹਿਲਾਂ ਤਾਂ ਤੁਸੀਂ ਉਸ ਵੇਲੇ ਦੇ ਜੋ ਹਾਲਾਤ ਬਣੇ ਸੀਗੇ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਨੌਜਵਾਨ ਪੀੜ੍ਹੀ ਹੈ ਕਹਿੰਦੀ ਤਾਂ ਜ਼ਰੂਰ ਹੈ 84, ਲੇਕਿਨ 84 ਦੇ ਵਿੱਚ ਜੋ ਦਰਦਨਾਕ ਮਾਹੌਲ ਸੀਗਾ, ਕਿਉਂਕਿ ਆਪਾਂ ਜਿਹੜਾ ਇਤਿਹਾਸ ਆ ਸਾਡਾ ਉਹ ਵੀ ਗਵਾ ਬੈਠੇ ਹਾਂ ਕਾਫੀ ਜ਼ਿਆਦਾ ਉਸ ਵੇਲੇ ਤੋਂ ਬਾਅਦ, ਕਿਉਂਕਿ ਕਈ ਇਹੋ ਜਿਹੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਹੁਣ ਉਹ ਨਹੀਂ ਲੱਭਦੀਆਂ, ਕਿਉਂਕਿ ਜਦੋਂ ਹਮਲਾ ਹੁੰਦਾ ਹੈ ਟੈਂਕਾਂ ਤੋਪਾਂ ਦੇ ਨਾਲ ਤਾਂ ਕਈ ਇਹੋ ਜਿਹੀਆਂ ਇਤਿਹਾਸਿਕ ਜੇ ਕਹਿ ਲਈਏ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਨੇੜਲੇ ਜੋ ਚੌਗਿਰਦੇ ਦੇ ਵਿੱਚ ਆਪਾਂ ਕਹਿ ਲਈਏ ਕਈ ਇਮਾਰਤਾਂ ਵੀ ਜਿਹੜੀਆਂ ਗਾਇਬ ਹੋ ਗਈਆਂ, ਢਹਿ ਗਈਆਂ। ਤਾਂ ਕੀ ਕੀ ਉਸ ਵੇਲੇ ਦਾ ਦਰਦ ਸੀਗਾ, ਇੱਕ ਵਾਰੀ ਜ਼ਰੂਰ ਬਿਆਨ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਸੀਂ ਸਵਾਲ ਕੀਤਾ ਹੈ ਕਿ ਉਸ ਵੇਲੇ ਦਾ ਦਰਦਨਾਕ ਕੀ ਹਾਲਾਤ ਸੀਗੇ, ਮੈਂ ਸਮਝਦਾ ਕਿ ਇਤਿਹਾਸ ਆਪਣੇ ਆਪ ਨੂੰ ਦੁਹਰਾਉਂਦਾ ਰਹਿੰਦਾ ਹੈ।
ਤਿੰਨ ਸਿੱਖ ਇਤਿਹਾਸ ਦੇ ਵਿੱਚ ਤਿੰਨ ਵੱਡੇ ਘੱਲੂਘਾਰੇ ਹੋਏ ਆ। ਦੋ ਘੱਲੂਘਾਰੇ 17ਵੀਂ ਸਦੀ ਦੇ, ਇੱਕ ਘੱਲੂਘਾਰਾ 20ਵੀਂ ਸਦੀ ਦਾ। ਇਸ ਘੱਲੂਘਾਰੇ ਨੂੰ ਖੁਸ਼ਕਿਸਮਤ ਕਹਿ ਲਓ ਜਾਂ ਬਦਕਿਸਮਤ ਕਹਿ ਲਓ ਕਿ ਸਾਨੂੰ ਵੇਖਣ ਦਾ ਇਹ ਮੌਕਾ ਮਿਲਿਆ ਤੇ ਪਿੰਡੇ ਤੇ ਹੰਢਾਉਣ ਦਾ ਵੀ ਮੌਕਾ ਮਿਲਿਆ। ਉਹ ਦਿਨ ਯਾਦ ਕਰਕੇ ਅੱਜ ਉਹ ਮੰਜ਼ਰ ਜੇ ਮੈਂ 40 ਸਾਲ ਬਾਅਦ ਵੀ ਯਾਦ ਕਰਦਾ ਤੇ ਇੰਜ ਲੱਗਦਾ ਹੈ ਕਿ ਉਹ ਅੱਜ ਹੀ ਵਾਪਰ ਰਿਹਾ। ਤੇ ਉਸ ਵਰਤਾਰੇ ਨੂੰ ਮੈਂ ਸਮਝਦਾ ਕਿ ਅੱਖਰਾਂ ਨਾਲ ਬਿਆਨ ਨਹੀਂ ਕੀਤਾ ਜਾ ਸਕਦਾ। ਜੋ ਉਹਦੀ ਚੀਸ ਹੈ, ਜੋ ਉਹਦੀ ਦਰਦ ਹੈ, ਉਹ ਸਿੱਖ ਕੌਮ ਨੇ ਆਪਣੇ ਪਿੰਡੇ ਤੇ ਹੰਢਾਈ ਹੈ, ਜੋ ਅਸੀਂ ਆਪਣੇ ਪਿੰਡੇ ਤੇ ਹੰਢਾਇਆ, ਉਹਨੂੰ ਸ਼ਬਦਾਂ ਵਿੱਚ ਬਿਆਨ ਕਰਨਾ ਕਈ ਵਾਰੀ ਬਹੁਤ ਔਖਾ ਹੋ ਜਾਂਦਾ। ਪਰ ਕੁਝ ਮਾਤਰ ਜਿਹੜੀਆਂ ਜਿਵੇਂ ਬਹੁਤ ਸਾਰੇ ਇਤਿਹਾਸ ਲਿਖਿਆ ਗਿਆ ਹੈ, ਇੰਟਰਵਿਊਆਂ ਹੋਈਆਂ ਨੇ, ਟੀਵੀ ਚੈਨਲਾਂ ਨੇ ਦਿੱਤੀਆਂ ਨੇ, ਹਰ 6 ਸਾਲ ਜੂਨ ਦੇ ਮਹੀਨੇ 'ਚ ਲੋਕ ਆਪਣੇ ਆਪਣੇ ਵਿਚਾਰ ਇਹਦੇ ਬਾਰੇ ਪ੍ਰਗਟ ਕਰਦੇ ਨੇ। ਤੇ ਮੈਂ ਸਮਝਦਾ ਕਿ ਇਸ ਵਰਤਾਰੇ ਨਾਲ ਸਿੱਖ ਕੌਮ ਨੂੰ ਉਹ ਦਰਦ ਦਿੱਤਾ ਗਿਆ ਜਿਹੜਾ ਨਾ ਭੁੱਲਣ ਯੋਗ ਹੈ ਤੇ ਨਾ ਮਾਫ ਕਰਨ ਯੋਗ ਹੈ। ਠੀਕ ਹੈ, ਤੇ ਮੈਂ ਇਹਦੋਂ ਵੱਧ ਕੀ ਕਹਿ ਸਕਦੇ ਹਾਂ, ਨਾ ਤਾਂ ਭੁੱਲਣ ਯੋਗ ਹੈ ਨਾ ਮਾਫ ਕਰਨ ਯੋਗ ਹੈ ਇਹ ਵਰਤਾਰਾ।
ਜਦੋਂ ਅਟੈਕ ਕੀਤਾ ਗਿਆ ਸੀਗਾ ਸਰਕਾਰ ਵੱਲੋਂ, ਹਕੂਮਤ ਵੱਲੋਂ ਜਦੋਂ ਅਟੈਕ ਕੀਤਾ ਗਿਆ ਸੀਗਾ, ਤਾਂ ਉਸ ਵੇਲੇ ਕੀ ਹਾਲਾਤ ਸੀਗੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ? ਆਮ ਤੌਰਾਂ ਦੇ ਉੱਤੇ ਜੋ ਸੰਗਤ ਹੈ ਉਸੇ ਤਰ੍ਹਾਂ ਆਈ ਸੀਗੀ ਜਦੋਂ ਇੱਕੋਦਮ ਅਟੈਕ ਹੋਇਆ?
ਦੇਖੋ, ਉਦੋਂ ਨਾ ਐਕਚੁਅਲੀ ਇਹ ਸੀ ਕਿ 3 ਤਰੀਕ ਨੂੰ ਗੁਰੂ ਅਰਜਨ ਪਾਤਸ਼ਾਹ ਦਾ ਸ਼ਹੀਦੀ ਪੁਰਬ ਸੀਗਾ ਤੇ ਸ਼ਹੀਦੀ ਪੁਰਬ ਤੇ ਬਹੁਤ ਵੱਡੀ ਗਿਣਤੀ ਸੰਗਤ ਆਉਂਦੀ ਹੈ। ਸੰਗਤ ਨੂੰ ਆਉਣ ਦਿੱਤਾ ਗਿਆ। ਭਾਵੇਂ ਪਹਿਲੀ ਤਰੀਕ ਨੂੰ ਹੀ ਸਰਕਾਰ ਨੇ ਟਰਾਇਲ ਕਰਕੇ ਦੇਖ ਲਿਆ ਸੀ ਕਿ ਅੰਦਰ ਇਹਨਾਂ ਕੋਲੇ ਕੀ ਹੈ, ਤੇ ਜਨਰਲ ਸੁਬੇਗ ਸਿੰਘ ਦੀ, ਸੰਤ ਜਰਨੈਲ ਸਿੰਘ ਦੀ ਸਿਆਣਪ ਸਮਝ ਲਓ ਕਿ ਅੰਦਰੋਂ ਕੋਈ ਗੋਲੀ ਨਹੀਂ ਚੱਲੀ, ਤੇ ਉਹਨਾਂ ਨੂੰ ਇਸ ਗੱਲ ਦਾ ਅੰਦਾਜ਼ਾ ਨਹੀਂ ਹੋ ਸਕਿਆ ਕਿ ਸਾਡਾ ਵੀ ਨੁਕਸਾਨ ਹੋ ਸਕਦਾ। ਤੇ 2 ਤਰੀਕ ਉਹਨਾਂ ਨੇ ਨਾਰਮਲ ਲੰਘਾਈ, ਫੋਰਸਾਂ ਆਪਣੀਆਂ ਡਿਪਲੋਏ ਕੀਤੀਆਂ। 3 ਤਰੀਕ ਨੂੰ ਅਰਧ ਸੈਨਿਕ ਬਲਾਂ ਨੂੰ ਪਿਛਾਂਹ ਕਰਕੇ ਫੌਜ ਦੇ ਹਵਾਲੇ ਕਰਤਾ ਗਿਆ ਪੰਜਾਬ ਸਾਰਾ, ਤੇ ਪੰਜਾਬ ਨੂੰ ਹਵਾਲੇ ਕਰਕੇ ਤੇ ਦਰਬਾਰ ਸਾਹਿਬ ਦੇ ਦੁਆਲੇ ਫੌਜ ਲਾਤੀ ਗਈ। ਤੇ ਇੱਦਾਂ ਲੱਗਦਾ ਸੀ ਕਿ ਪੰਜਾਬ ਜਿਹੜਾ ਪੁਲਿਸ ਛਾਉਣੀ ਆਪਣੇ ਫੌਜ ਦੀ ਛਾਉਣੀ ਬਣਾ ਦਿੱਤਾ ਗਿਆ ਤੇ ਹੁਣ ਕਿਸੇ ਨੂੰ ਬਾਹਰ ਜਾਣ ਦੀ ਆਗਿਆ ਨਹੀਂ। ਪਰ ਜਿਹੜਾ ਸਭ ਤੋਂ ਵੱਡਾ ਵਰਤਾਰਾ ਸੀ ਕਿ 3 ਤਰੀਕ ਨੂੰ ਸੰਗਤ ਨੂੰ ਅੰਦਰ ਆਉਣ ਦਿੱਤਾ ਗਿਆ, ਪਰ ਬਾਹਰ ਕਿਸੇ ਨੂੰ ਨਹੀਂ ਜਾਣ ਦਿੱਤਾ ਗਿਆ, ਜਿਹੜੇ ਸਭ ਜਿੱਥੋਂ ਉਹਨਾਂ ਨੇ ਸ਼ੁਰੂਆਤ ਕੀਤੀ। ਤੇ ਸ਼ਾਮ ਨੂੰ ਹੀ ਪਤਾ ਲੱਗ ਗਿਆ ਸੀ 3 ਤਰੀਕ ਨੂੰ ਜਨਰਲ ਸੁਬੇਗ ਸਿੰਘ ਵਰਗੇ ਵਿਜ਼ਨਰੀ ਬੰਦੇ ਜਿਹੜੇ ਇੱਥੇ ਸੀਗੇ, ਜਿਹੜੇ ਸਰਕਾਰਾਂ ਦੇ ਧੱਕੇ ਸੀਗੇ ਜਨਰਲ, ਉਹ ਇੱਥੇ ਸੀਗੇ। ਉਹਨਾਂ ਨੇ ਸ਼ਾਮ ਨੂੰ ਹੀ ਕਹਿ ਦਿੱਤਾ ਸੀ ਕਿ ਅਟੈਕ ਕਰਨਗੇ ਆਪਣੇ ਤੇ। ਤੇ ਜੋ ਸਾਡੇ ਕੋਲ ਸੀਮਤ ਸਾਧਨ ਸੀਗੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਜੀ, ਭਾਈ ਅਮਰੀਕ ਸਿੰਘ ਹੋਣਾਂ ਕੋਲੇ, ਜਨਰਲ ਸੁਬੇਗ ਸਿੰਘ ਹੋਣਾਂ, ਉਹਨਾਂ ਨੇ ਆਪਣੀ ਜਿਹੜੇ ਉਹਨਾਂ ਦੇ ਸੀਗੇ ਆਪਣੇ ਕਾਰਕੁਨ ਜਾਂ ਸਾਡੇ ਵਰਗੇ ਜਿਹੜੇ ਫੈਡਰੇਸ਼ਨ ਵਾਲੇ ਬੰਦੇ ਸੀ, ਸਾਰਿਆਂ ਨੂੰ ਉਹਨਾਂ ਨੇ ਅਗਾਹ ਕਰਤਾ ਸੀ ਕਿ ਵੀ ਜੇ ਕਿਸੇ ਨੇ ਜਾਣਾ ਜਾ ਸਕਦਾ, ਜੇ ਕਿਸੇ ਨੇ ਸਾਡੇ ਨਾਲ ਲੜਨਾ ਤੇ ਲੜ ਸਕਦਾ, ਅਸੀਂ ਦ੍ਰਿੜ ਹਾਂ, ਅਸੀਂ ਅਕਾਲ ਤਖਤ ਦੀ ਰਾਖੀ ਵਾਸਤੇ ਲੜਾਂਗੇ ਇੱਥੇ। ਤੇ ਹਾਲਾਤ
ਨਿੱਕੇ ਨਿੱਕੇ ਬੱਚੇ ਵੀ ਜਦੋਂ ਗੁਰੂ ਘਰ ਦੇ ਅੰਦਰ ਜਦੋਂ ਮੌਜੂਦ ਸੀਗੇ, ਤਾਂ ਜਦੋਂ ਹਮਲਾ ਹੁੰਦਾ ਤਾਂ ਤੁਸੀਂ ਵੀ ਉਹ ਦਿਨਾਂ ਦੇ ਵਿੱਚ ਇੱਥੇ ਮੌਜੂਦ ਸੀਗੇ ਅੰਦਰ?
ਬਿਲਕੁਲ ਜੀ, ਮੈਂ ਖੁਸ਼ਕਿਸਮਤ ਸਮਝਦਾ ਕਿ ਸਾਨੂੰ ਪਹਿਲੇ ਦੋ ਘੱਲੂਘਾਰੇ ਨਹੀਂ ਅਸੀਂ ਵੇਖ ਕੇ ਸੁਣੇ ਸੀ, ਇਤਿਹਾਸ ਪੜ੍ਹਿਆ ਸੀ ਉਹਨਾਂ ਦਾ, ਜੋ ਜ਼ੁਲਮ ਉਸ ਵੇਲੇ ਦੀਆਂ ਸਰਕਾਰਾਂ ਨੇ ਕੀਤਾ ਸੀ, ਤੇ ਮੈਂ ਸਮਝਦਾ ਤੀਜੇ ਘੱਲੂਘਾਰੇ 'ਚ ਵੀ ਉਹ ਜ਼ੁਲਮ ਉਹਦੇ ਨਾਲੋਂ ਵੱਧ ਕੀਤਾ ਗਿਆ। ਮੈਨੂੰ ਛੋਟੀ ਉਮਰ ਵਿੱਚ ਇੱਕ ਫਰੰਟ ਵਾਲੇ ਮੋਰਚੇ ਦੀ ਅਗਵਾਈ ਕਰਨ ਦਾ ਵੀ ਮੌਕਾ ਮਿਲਿਆ। ਉਹਦੇ ਵਿੱਚ ਸਾਡੇ 6-7 ਸਿੰਘ ਸ਼ਹੀਦ ਵੀ ਹੋਏ, 6-7 ਅਸੀਂ ਜ਼ਖਮੀ ਹੋ ਕੇ ਬਚ ਗਏ। ਤੇ ਜਦੋਂ ਅਸੀਂ ਫੜੇ ਗਏ, ਛੋਟੇ ਬੱਚਿਆਂ ਤੇ ਵੀ ਫੌਜ ਨੇ ਰਹਿਮ ਨਹੀਂ ਕੀਤਾ ਬਿਲਕੁਲ। ਮੇਰੇ ਸਾਹਮਣੇ, ਮੇਰੀਆਂ ਅੱਖਾਂ ਦੇ ਸਾਹਮਣੇ ਇੱਕ ਛੋਟੇ ਬੱਚੇ ਨੂੰ ਉੱਪਰ ਉਛਾਲ ਕੇ ਥੱਲੇ ਬਰੈਸਟ ਮਾਰਿਆ ਗਿਆ, ਜਿਹਦੀ ਮੈਂ ਉਜਾਗਰ ਕੀਤੀ। ਉਹ ਅੱਜ ਵੀ ਮੇਰੇ ਅੰਦਰ ਚੀਸ ਜਿਹੜੀ ਆ, ਮੈਨੂੰ ਅੱਜ ਵੀ ਉਹ ਰੋਣ ਲਈ ਕਈ ਵਾਰੀ ਮਜਬੂਰ ਕਰ ਦਿੰਦੀ ਆ। ਤੇ ਅਸੀਂ ਸਮਝਦੇ ਹਾਂ ਕਿ ਜਿਹੜਾ ਇੰਨਾ ਵੱਡਾ ਤਸ਼ੱਦਦ ਆ ਜਿਹੜਾ ਇਹਨਾਂ ਨੇ ਕੀਤਾ ਸੀ, ਉਹ ਤਸ਼ੱਦਦ ਜਿਹੜਾ ਉਹਨੂੰ ਭੁਲਾਇਆ ਨਹੀਂ ਜਾ ਸਕਦਾ। ਤੇ ਉਹਨੂੰ ਜਿੰਨੀ ਮਰਜ਼ੀ ਫਿਰ ਉਸ ਤੋਂ ਬਾਅਦ ਇਹ ਆ ਵੀ ਕਿਸੇ ਨੇ ਮਲਮ ਲਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਸਗੋਂ ਹੋਰ ਉਧੇੜਿਆ ਜਾਂਦਾ ਰਿਹਾ, ਸਾਡੇ ਜ਼ਖਮਾਂ ਨੂੰ ਹੋਰ ਉਧੇੜਿਆ ਜਾਂਦਾ ਰਿਹਾ ਸਮੇਂ ਦੀ ਹਕੂਮਤਾਂ ਵੱਲੋਂ। ਉਸ ਵੇਲੇ ਦੀ ਹਾਕਮ ਨੇ ਵੀ ਕੋਈ ਕਸਰ ਨਹੀਂ ਛੱਡੀ ਤੇ ਬਾਹਰ ਵਾਲਿਆਂ ਨੇ ਵੀ ਆ ਕੇ ਕੋਈ ਕਸਰ ਨਹੀਂ ਛੱਡੀ, ਜਿਨ੍ਹਾਂ ਨੇ ਪੰਜਾਬ ਨੂੰ ਉਸ ਜ਼ਖਮ ਨੂੰ ਕੋਈ ਮਲਮ ਲਾਉਣ ਦੀ ਗੱਲ ਕੀਤੀ।
ਤਾਂ ਜਦੋਂ ਕਿਉਂਕਿ ਜਿਸ ਤਰ੍ਹਾਂ ਉਸ ਵੇਲੇ ਹਾਲਾਤ ਬਣੇ ਸੀਗੇ, ਉਸ ਤੋਂ ਬਾਅਦ ਲਗਾਤਾਰ ਹਰ 6 ਜੂਨ ਨੂੰ ਗੁਰੂ ਘਰ ਦੇ ਅੰਦਰ ਬਾਹਰ ਫੋਰਸ ਬੜੇ ਵੱਡੇ ਪੱਧਰ ਤੇ ਲਗਾ ਦਿੱਤੀ ਜਾਂਦੀ ਆ। ਇਸ ਵਕਤ ਵੀ ਜੇ ਆਪਾਂ ਗੱਲ ਕਰੀਏ ਤਾਂ 500 ਤੋਂ ਵੱਧ ਮੁਲਾਜ਼ਮ ਜਿਹੜਾ ਪੰਜਾਬ ਪੁਲਿਸ ਦਾ ਗੁਰੂ ਘਰ ਦੇ ਚੌਗਿਰਦੇ ਤੇ ਅੰਦਰ ਪਰਿਕਰਮਾ ਦੇ ਵਿੱਚ ਤੈਨਾਤ ਹੈਗਾ। ਕੀ ਸਮਝਦੇ ਹੋ, ਕਿਉਂ ਇਹੋ ਜਿਹੀ ਲੋੜ ਪੈਂਦੀ ਆ ਇਹਨਾਂ ਦਿਨਾਂ ਦੇ ਵਿੱਚ?
ਮੈਂ ਸਮਝਦਾ ਕਿ ਜਿਹੜਾ ਸਰਕਾਰਾਂ ਦਾ ਆਪਣਾ ਕੰਮ ਹੁੰਦਾ, ਸਾਡਾ ਆਪਣਾ ਕੰਮ ਹੈ। ਅਸੀਂ ਸ਼ਹੀਦਾਂ ਨੂੰ ਨਤਮਸਤਕ ਹੋਣ ਆਉਂਦੇ ਹਾਂ। ਸਰਕਾਰ ਕੋਈ ਵੀ ਨਹੀਂ ਚਾਹੁੰਦੀ ਹੁੰਦੀ ਕਿ ਜਿਹੜੇ ਸ਼ਹੀਦ ਨੇ ਉਹਨਾਂ ਨੂੰ ਕੋਈ ਮਨਾਵੇ, ਉਹਨਾਂ ਦੇ ਦਿਨ ਮਨਾਵੇ, ਉਹਨਾਂ ਦੀ ਕੋਈ ਉਹਨਾਂ ਨੂੰ ਯਾਦ ਕਰੇ, ਉਸ ਇਤਿਹਾਸ ਨੂੰ ਵਰਤਾਰਾ ਬਣੇ, ਸਾਡੀਆਂ ਅਭੁੱਲ ਯਾਦਾਂ ਜਿਹੜੀਆਂ ਉਹ ਫੇਰ ਜਿੰਦਾ ਹੋਣ। ਤੇ ਸਰਕਾਰਾਂ ਦਾ ਇਹ ਕੰਮ ਹੈ ਕਿ ਸਰਕਾਰਾਂ ਨੇ ਉਹ ਕਿਸੇ ਤਰੀਕੇ ਨਾਲ ਡਰਾ ਧਮਕਾ ਕੇ ਲੋਕਾਂ ਨੂੰ ਆਉਣ ਤੋਂ ਰੋਕਣਾ ਵੀ ਹੁੰਦਾ ਤੇ ਆਪਣੇ ਪ੍ਰਬੰਧ ਵੀ ਕਰਨੇ ਹੁੰਦੇ ਆ।
ਤਾਂ ਉੱਥੇ ਕਿਉਂਕਿ ਇੱਕ ਪ੍ਰਦਰਸ਼ਨੀ ਲਗਾਈ ਗਈ ਹੈ ਸ਼੍ਰੋਮਣੀ ਕਮੇਟੀ ਵੱਲੋਂ ਮੰਜੀ ਸਾਹਿਬ ਹਾਲ ਦੇ ਬਾਹਰ, ਤਾਂ ਜਦੋਂ ਸੰਗਤ ਉਸ ਪ੍ਰਦਰਸ਼ਨੀ ਨੂੰ ਦੇਖਦੀ ਆ, ਉਸ ਵੇਲੇ ਦੀਆਂ ਤਸਵੀਰਾਂ ਦੇਖਦੀ ਆ, ਤਾਂ ਕਾਫੀ ਮਨ ਜਿਹੜਾ ਹਿਰਦੇ ਜਿਹੜਾ ਵਲੂੰਧਰੇ ਜਾਂਦੇ ਆ ਸੰਗਤ ਦੇ, ਕਿਉਂਕਿ ਛੋਟੇ-ਛੋਟੇ ਬੱਚੇ ਉਸਦੇ ਵਿੱਚ ਉੱਥੇ ਲਿਖਿਆ, ਫੋਟੋ ਦੇ ਉੱਤੇ ਲਿਖਿਆ, ਤਸਵੀਰਾਂ ਤੇ ਲਿਖਿਆ ਮੈਂ ਅੱਤਵਾਦੀ ਹਾਂ, ਮਤਲਬ ਇਹ ਅੱਤਵਾਦੀ ਨੂੰ ਕਿਉਂਕਿ ਇੱਕ ਟੈਗ ਲਗਾ ਦਿੱਤਾ ਗਿਆ ਸੀਗਾ ਸਿੱਖੀ ਦੇ ਉੱਤੇ ਕਿ ਅੱਤਵਾਦੀ ਨੇ, ਉਹ ਚੀਜ਼ ਨੂੰ ਕਿਵੇਂ ਵੇਖਦੇ?
ਮੈਂ ਸਮਝਦਾ ਵੀ ਜਿਹੜਾ ਸਿੱਖ ਇਤਿਹਾਸ ਦੀ ਪ੍ਰਦਰਸ਼ਨੀ ਲਾਉਣੀ, ਇਸ ਆਪਣੇ ਆਪ ਨੂੰ ਜਿਉਂਦੇ ਰੱਖਣ ਦੀ ਗੱਲ ਹੁੰਦੀ ਹੈ। ਅਸੀਂ ਉਹ ਆਪਣੇ ਆਪ ਨੂੰ ਜਿਉਂਦਿਆਂ ਰੱਖਣ ਵਾਸਤੇ, ਕੌਮੀ ਕਾਜ ਨੂੰ ਜਿਉਂਦਿਆਂ ਰੱਖਣ ਵਾਸਤੇ ਉਹ ਜਿਹੜੀ ਇਤਿਹਾਸ ਦੀ ਪ੍ਰਦਰਸ਼ਨੀ ਲਾਈ, ਉਹ ਸ਼੍ਰੋਮਣੀ ਕਮੇਟੀ ਦਾ ਸ਼ਲਾਘਾਯੋਗ ਉਪਰਾਲਾ ਹੈ ਕਿ ਉਸ ਵੇਲੇ ਜਿਹੜੇ ਜਿਹਦੇ ਵਿੱਚੋਂ ਝਲਕਦੀ ਹੈ ਕਿ ਛੋਟੇ ਛੋਟੇ ਬੱਚਿਆਂ ਨੂੰ ਵੀ ਗੋਲੀਆਂ ਦਾ ਨਿਸ਼ਾਨਾ ਬਣਾਇਆ ਗਿਆ, ਬਜ਼ੁਰਗਾਂ ਨੂੰ ਵੀ ਬਣਾਇਆ ਗਿਆ, ਬੀਬੀਆਂ ਨੂੰ ਵੀ ਬਣਾਇਆ ਗਿਆ, ਤੇ ਐਡੀ ਵੱਡੀ ਕੈਜੂਅਲਟੀ ਕੀਤੀ ਗਈ ਉਸ ਵੇਲੇ ਜਿਹੜਾ ਬਚਾਇਆ ਜਾ ਸਕਦਾ ਸੀਗਾ। ਇਹ ਕੋਈ ਬਹੁਤ ਵੱਡੀ ਗੱਲ ਨਹੀਂ ਸੀ ਕਿ ਤੇ ਉਹ ਗਿਣ ਮਿੱਥ ਕੇ ਇੰਦਰਾ ਗਾਂਧੀ ਦਾ ਇੱਕ ਪਲੈਨਿੰਗ ਸੀ ਕਿ ਅਸੀਂ ਸਿੱਖਾਂ ਤੋਂ ਇੱਕ ਤੇ ਐਮਰਜੈਂਸੀ ਦਾ ਬਦਲਾ ਲੈਣਾ ਸੀ, ਕਿਉਂਕਿ ਹਿੰਦੁਸਤਾਨ ਦੇ ਵਿੱਚ ਬਹੁਤ ਜ਼ਿਆਦਾ ਉਹ ਉਹਦੀ ਹੇਠੀ ਹੋਈ ਐਮਰਜੈਂਸੀ ਲਾ ਕੇ, ਤੇ ਉਹ ਹਾਰ ਗਈ। ਮਗਰੋਂ ਉਹਨੇ ਸਮਝਿਆ ਵੀ ਇਹ ਮੋਰਚਾ ਜਿਹੜਾ ਸਿੱਖਾਂ ਨੇ ਹੀ ਜਿਤਾਇਆ, ਨਹੀਂ ਤੇ ਐਮਰਜੈਂਸੀ 'ਚ ਮੈਂ ਸਾਰੇ ਹਿੰਦੁਸਤਾਨ ਨੂੰ ਕੁੱਟ ਕੇ ਮਹਾਰਾਣੀ ਬਣ ਸਕਦੀ ਸੀ ਹਿੰਦੁਸਤਾਨ ਦੀ। ਤੇ ਮੈਂ ਸਮਝਦਾ ਕਿ ਉਹਨੂੰ ਉਹਦਾ ਉਹ ਵੀ ਬਦਲਾ ਲਿਆ, ਤੇ ਉਹਨੂੰ ਬਦਲਾ ਲੈ ਕੇ ਉਹਨੇ ਇਹ ਗੱਲ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਕਿ ਮੇਰੇ ਤੋਂ ਵੱਡਾ ਹਾਕਮ ਕੋਈ ਨਹੀਂ। ਪਰ ਸੰਤ ਜਰਨੈਲ ਸਿੰਘ ਦੇ ਆਪਣੀ ਜ਼ਿੰਦਗੀ ਦੇ ਜਿਹੜੇ ਆਖਰੀ ਪੜਾਅ ਦੇ ਵਿੱਚ ਉਹਨਾਂ ਨੇ ਕਿਹਾ ਕਿ ਬੰਦੇ ਦੀ ਜ਼ਮੀਰ ਨਹੀਂ ਮਾਰੀ ਜਾ ਸਕਦੀ, ਬੰਦੇ ਦੀ ਮਿੱਟੀ ਮਾਰੀ ਜਾ ਸਕਦੀ ਹੈ। ਤੇ ਮਿੱਟੀ ਨੂੰ ਤੁਸੀਂ ਰੋਲ ਕੇ ਇਹ ਕੋਸ਼ਿਸ਼ ਕਰਨੀ ਚਾਹੋ ਕਿ ਅਸੀਂ ਕਬਜ਼ਾ ਕਰ ਲਾਂਗੇ ਦਰਬਾਰ ਸਾਹਿਬ ਤੇ, ਉਹ ਨਹੀਂ ਹੋਇਆ। ਉਹਦੇ ਨਾਲ ਮੈਂ ਸਮਝਦਾ ਕਿ ਸਿੱਖਾਂ ਨੇ ਆਪਣੀ ਅਣਖ ਤੇ ਇੱਜ਼ਤ ਨੂੰ ਬਚਾਉਣ ਵਾਸਤੇ ਜੋ ਵੀ ਕੀਤਾ ਬਹੁਤ ਵਧੀਆ ਕੀਤਾ।
ਕਈ ਉਸ ਵੇਲੇ ਨਾ ਅਸੀਂ ਕਈ ਆਪਣਾ ਇਤਿਹਾਸ ਕਿਉਂਕਿ ਗਵਾ ਬੈਠੇ ਹਾਂ ਉਸ ਵੇਲੇ ਦਾ, ਕਿਉਂਕਿ ਕਈ ਇਮਾਰਤਾਂ ਇਹੋ ਜਿਹੀਆਂ ਸੀਗੀਆਂ ਜੋ ਪੀੜ੍ਹੀ ਦਰ ਪੀੜ੍ਹੀ ਦੇਖਣ ਲਈ, ਕਿਉਂਕਿ ਇੱਕ ਜਿਹੜਾ ਆਉਣ ਵਾਲਾ ਯੂਥ ਆ ਉਹਨੂੰ ਪਤਾ ਲੱਗਣਾ ਸੀਗਾ ਕਿ ਗੁਰੂ ਘਰ ਦੇ ਨਾਲ ਇਹੋ ਇਹੋ ਜਿਹੇ ਬਾਜ਼ਾਰ ਨੇ ਜਾਂ ਫਿਰ ਇਤਿਹਾਸਿਕ ਇਮਾਰਤਾਂ ਵੀ ਹੈਗੀਆਂ ਨੇ। ਤਾਂ ਕਿੰਨਾ ਕੁ ਢਹਿ ਢੇਰੀ ਹੋਇਆ ਸੀਗਾ ਉਸ ਵੇਲੇ ਉਹ, ਕਿਉਂਕਿ ਕਾਫੀ ਜ਼ਿਆਦਾ ਅਸੀਂ ਆਪਣਾ ਇਤਿਹਾਸ ਗਵਾ ਬੈਠੇ ਹਾਂ ਉਸ ਵੇਲੇ।
ਨਹੀਂ, ਮੈਂ ਸਮਝਦਾ ਕਿ ਉਦੋਂ ਉਹਨਾਂ ਨੇ ਜੋ ਕਰ ਸਕਦੇ ਸੀ ਟੈਂਕਾਂ ਤੋਪਾਂ ਦੇ ਨਾਲ, ਉਹਨਾਂ ਨੇ ਆਲੇ ਦੁਆਲੇ ਦੀਆਂ ਬਿਲਡਿੰਗਾਂ ਵੀ ਢਾਈਆਂ। ਉਹਨਾਂ ਨੇ ਸਿੱਖ ਰੈਫਰੈਂਸ ਲਾਇਬ੍ਰੇਰੀ, ਜਿਹੜਾ ਸਾਡਾ ਵੱਡਾ ਸਰੋਤ ਹੈ, ਸਭ ਤੋਂ ਵੱਡਾ ਸਿੱਖ ਇਤਿਹਾਸ ਦਾ ਸਰੋਤ ਸੀਗਾ, ਜਿੱਥੋਂ ਆਉਣ ਵਾਲੀਆਂ ਪੀੜ੍ਹੀਆਂ ਲੈ ਸਕਦੀਆਂ ਨੇ, ਸੇਧ ਲੈ ਸਕਦੀਆਂ ਨੇ, ਉਹ ਉਹਨਾਂ ਨੇ ਸਰੋਤ ਵੀ ਖਤਮ ਕੀਤਾ। ਮੇਰੇ ਬੈਠਿਆਂ ਉਹ ਅੱਗ ਲਾਈ। ਅਸੀਂ ਗਵਾਹ, ਚਸ਼ਮਦੀਦ ਗਵਾਹ ਕਿ ਸਰਕਾਰਾਂ ਨੇ ਉਹਨੂੰ ਆਪਰੇਸ਼ਨ ਕੰਪਲੀਟ ਕਰਨ ਤੋਂ ਬਾਅਦ ਲਾਇਬ੍ਰੇਰੀ ਨੂੰ ਸਾੜਿਆ। ਉਹਨਾਂ ਦਾ ਮਕਸਦ ਇਹ ਸੀਗਾ ਕਿ ਸਿੱਖ ਇਤਿਹਾਸ ਦੇ ਵਿੱਚੋਂ ਸਿੱਖ ਵਿਚਾਰਧਾਰਾ ਨੂੰ ਖਤਮ ਕਰਨਾ, ਅੰਦਰ ਦੇ ਇਤਿਹਾਸ ਨੂੰ ਖਤਮ ਕਰਨਾ, ਕਿ ਸਿੱਖ ਇਹ ਤੋਂ ਸੇਧ ਲੈ ਕੇ ਅਗਾਂਹ ਹੋਰ ਕੋਈ ਘੱਲੂਘਾਰਾ ਨਾ ਲੜ ਸਕਣ। ਤੇ ਉਹ ਜਿਉਂ-ਜਿਉਂ ਮੰਨੂ ਵੜਦਾ ਤਿਉਂ-ਤਿਉਂ ਦੂਣ ਸਵਾਏ ਹੋਣ ਵਾਲੀ ਗੱਲ ਹੈ। ਉਹਨਾਂ ਨੇ ਆਪਣਾ ਯਤਨ ਕੀਤਾ, ਪਰ ਸਿੱਖ ਕੌਮ ਨੂੰ ਕਦੇ ਇੱਦਾਂ ਖਤਮ ਨਹੀਂ ਕੀਤਾ ਜਾ ਸਕਿਆ।
ਤੁਸੀਂ ਉਸ ਵੇਲੇ ਦਾ ਮੰਜ਼ਰ ਆਪਣੇ ਤੇ ਹੰਢਾਇਆ, ਕਿਉਂਕਿ ਤੁਸੀਂ ਜਿੱਦਾਂ ਦੱਸ ਰਹੇ ਹੋ ਕਿ ਅੰਦਰ ਸੀਗੇ, ਤਾਂ ਜਿਹੜੀ ਸੰਗਤ ਹੈ, ਸੰਗਤ ਨੂੰ ਕੀ ਅਪੀਲ ਕਰਨੀ ਚਾਹੋਗੇ ਹੁਣ, ਕਿਉਂਕਿ 6 ਜੂਨ ਫੇਰ ਆ ਰਹੀ ਹੈ, ਕਹਿ ਸਕਦੇ ਕਿ 2 ਦਿਨ ਦਾ ਸਮਾਂ ਰਹਿ ਗਿਆ, ਤਾਂ ਅੱਜ ਪਾਠ ਵੀ ਆਰੰਭ ਹੋ ਚੁੱਕੇ ਨੇ, ਤਾਂ ਵੱਖ-ਵੱਖ ਜਥੇਬੰਦੀਆਂ ਵੀ ਆਉਣਗੀਆਂ, ਤਾਂ ਸੰਗਤ ਨੂੰ ਕੀ ਅਪੀਲ ਕਰਨੀ ਚਾਹੋਗੇ, ਜਿਹੜਾ ਯੂਥ ਆ ਖਾਸ ਤੌਰ ਤੇ ਯੂਥ ਨੂੰ ਕੀ ਕਹਿਣਾ?
ਮੈਂ ਤਾਂ ਵੇਖੋ ਜੀ ਇਹ ਸੰਗਤ ਨੂੰ ਤੇ ਇਹ ਅਪੀਲ ਕਰੂੰਗਾ ਕਿ ਤੁਸੀਂ ਆਓ, ਉਹਨਾਂ ਸ਼ਹੀਦਾਂ ਨੂੰ ਨਤਮਸਤਕ ਹੋਵੋ, ਆਪਣੇ ਇਤਿਹਾਸ ਨੂੰ ਯਾਦ ਰੱਖੋ ਤੇ ਇਤਿਹਾਸ ਨੂੰ ਯਾਦ ਰੱਖ ਕੇ ਅਗਾਂਹ ਸੇਧ ਲੈ ਕੇ ਤੁਰੋ ਤੇ ਚੰਗੇ ਗੁਰੂ ਸਾਹਿਬ ਦੇ ਸਿਧਾਂਤ ਦੇ ਮੁਤਾਬਕ ਅਸਾਂ ਸਿੱਖੀ ਨੂੰ ਪ੍ਰਫੁੱਲਤ ਕਰਨ ਵਾਸਤੇ ਕੋਈ ਵੀ ਉਪਰਾਲਾ ਕਰਨਾ ਪਵੇ ਉਹਨੂੰ ਕਰੀਏ।
ਤਾਂ ਬਿਲਕੁਲ ਜੀ, ਇਹ ਖੁੱਲ੍ਹ ਕੇ ਗੱਲਬਾਤ ਜਿਹੜੀ ਆਪਾਂ ਕੀਤੀ ਹੈ, ਤਾਂ ਜੂਨ 84 ਨੂੰ ਲੈ ਕੇ, ਕਿਉਂਕਿ ਆਪਰੇਸ਼ਨ ਬਲੂ ਸਟਾਰ ਨੂੰ ਲੈ ਕੇ ਜਿੱਥੇ ਕਿ ਸੰਗਤਾਂ ਦੇਸ਼ ਵਿਦੇਸ਼ ਤੋਂ ਗੁਰੂ ਘਰ ਵਿਖੇ ਨਤਮਸਤਕ ਹੁੰਦੀਆਂ ਨੇ, ਉੱਥੇ ਹੀ ਜਥੇਬੰਦੀਆਂ, ਵੱਖ-ਵੱਖ ਜਥੇਬੰਦੀਆਂ ਗੁਰੂ ਘਰ ਵਿਖੇ ਆ ਕੇ ਨਤਮਸਤਕ ਵੀ ਹੁੰਦੀਆਂ ਨੇ। ਤਾਂ ਆਪਰੇਸ਼ਨ ਬਲੂ ਸਟਾਰ ਨੂੰ ਲੈ ਕੇ, ਜੂਨ 84 ਨੂੰ ਲੈ ਕੇ, ਕਿਉਂਕਿ 6 ਜੂਨ ਆ ਰਹੀ ਹੈ, ਤਾਂ ਕੱਲੀ ਕੱਲੀ ਜਾਣਕਾਰੀ ਜੋ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਬਣੇ ਰਹੋ jagbani ਦਰਸ਼ਨ ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨੋ, jagbani ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।